ਚਾਚਾ ਜੀ ਬੋਬੀ ਮਾਨ ਜੀ ਰਿਹਾ ਹੋ ਕੇ ਆਏ ਨੇ, ਵਰਕਰਾਂ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਸਭ ਤੋਂ ਪਹਿਲਾਂ ਤਾਂ ਜੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਨੇ ਬਹੁਤ ਮਿਹਰ ਭਰਿਆ ਹੱਥ ਰੱਖਿਆ। ਅੱਜ ਹਾਈ ਕੋਰਟ ਵੱਲੋਂ ਸਾਨੂੰ ਜੋ ਬੇਲ ਦਿੱਤੀ ਗਈ ਸੀ ਕੱਲ ਨੂੰ, ਅੱਜ ਚਾਚਾ ਜੀ ਸਾਡੇ ਵਿੱਚ ਆਏ ਹੈ। ਸਭ ਤੋਂ ਪਹਿਲਾਂ ਅਸੀਂ ਅੱਜ ਗੁਰਦੁਆਰਾ ਪ੍ਰਗਟ ਸਾਹਿਬ ਮੱਥਾ ਟੇਕਣ ਆਏ ਹਾਂ, ਗੁਰੂ ਸਾਹਿਬ ਅੱਗੇ ਅਰਦਾਸ ਕਰਨ ਆਏ ਹਾਂ, ਸ਼ੁਕਰਾਨਾ ਕਰਨ ਆਏ ਹਾਂ ਵੀ ਅੱਜ ਸੱਚਾਈ ਨੂੰ ਅੱਗੇ ਲੈ ਕੇ ਆਏ, ਪਰਮਾਤਮਾ ਨੇ ਮਿਹਰ ਕੀਤੀ।
ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਿੱਚ ਕੀ ਸਰਕਾਰ ਵੱਲੋਂ ਕੋਈ ਧੱਕੇਸ਼ਾਹੀ ਹੋਈ ਹੈ ਜੀ?
ਧੱਕੇਸ਼ਾਹੀ ਜੀ ਤੁਸੀਂ ਇਹ ਜ਼ਿਆਦਾ ਵਧੀਆ ਦੱਸ ਸਕਦੇ ਹੋ, ਅਸੀਂ ਤਾਂ ਇਹ ਦੱਸ ਸਕਦੇ ਹਾਂ ਵੀ ਸਾਡੇ ਤੇ ਪਰਚਾ ਕੀਤਾ ਗਿਆ, 10-11 ਦਿਨ ਮੈਨੂੰ ਬਾਹਰ ਰਹਿਣਾ ਪਿਆ, ਉਸ ਕਰਕੇ 11 ਤਰੀਕ ਨੂੰ ਮੇਰੀ ਬੇਲ ਹੁੰਦੀ ਹੈ, ਸਿਰਫ 3 ਜਾਂ 4 ਦਿਨ ਮੈਂ ਹਲਕੇ ਵਿੱਚ ਵਿਚਰਿਆ। ਪਰ ਸਾਨੂੰ ਉਹ ਧੱਕੇਸ਼ਾਹੀ ਦਾ ਕੋਈ ਅਫਸੋਸ ਨਹੀਂ ਹੈ, ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਦੀ ਗੁਰੂ ਹਰਸਹਾਏ ਦੀ ਟੀਮ ਹੈ, ਉਹਨਾਂ ਨੇ ਜੀ ਤੋੜ ਮਿਹਨਤ ਕੀਤੀ ਤੇ ਕਾਮਯਾਬੀ ਪਾਈ। ਬਲਾਕ ਸੰਮਤੀ ਦੀ 30 ਸੀਟਾਂ ਲੜੇ, ਜਿਹਦੇ ਚੋਂ 9 ਲੋਕਾਂ ਨੇ ਆਪਦੀ ਮਿਹਨਤ ਨਾਲ, ਆਪਦੇ ਹੱਲੇ ਨਾਲ ਕਾਮਯਾਬੀ ਪਾਈ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ।
ਹਰਦੇਵ ਮਾਨ ਅਤੇ ਨਰਦੇਵ ਮਾਨ ਜੇਕਰ ਬਾਹਰ ਹੁੰਦੇ ਤਾਂ ਕਿਸ ਤਰ੍ਹਾਂ ਦਾ ਰੁਝਾਨ ਰਹਿਣਾ ਸੀ?
ਦੇਖੋ ਜੀ, ਫੌਜਾਂ ਲੜੀਆਂ ਜਰਨੈਲ ਬਿਨਾਂ, ਜੇ ਉਹ ਇੱਥੇ ਹੁੰਦੇ ਤਾਂ ਬਹੁਤ ਬਹੁਤ ਅੱਛਾ ਰੁਝਾਨ ਰਹਿਣਾ ਸੀਗਾ। ਇਸ ਗੱਲ ਦਾ ਸਾਨੂੰ ਵੀ ਪਤਾ ਹੈ, ਸਾਡੇ ਵਿਰੋਧੀਆਂ ਨੂੰ ਵੀ ਪਤਾ ਹੈ ਤੇ ਸਾਰੀਆਂ ਪਾਰਟੀਆਂ ਨੂੰ ਪਤਾ ਹੈ। ਪਰ ਗੱਲ ਕੀ ਹੈ ਵੀ ਅੱਜ ਉਸ ਟੀਮ ਦੀ ਗੱਲ ਕਰਨੀ ਬਣਦੀ ਹੈ ਜਿਹੜੇ ਜਰਨੈਲ ਬਿਨਾਂ, ਜਿਹੜੇ ਆਪਦੇ ਕੈਪਟਨ ਬਿਨਾਂ ਲੜਾਈ ਲੜੇ, ਮੈਦਾਨ 'ਚ ਕੁੱਦੇ ਤੇ ਕਾਮਯਾਬੀ ਪਾ ਕੇ ਨਿਕਲੇ ਬਾਹਰ।
ਕੀ ਮੈਸੇਜ ਦੇਣਾ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ?
ਚੜ੍ਹਦੀ ਕਲਾ ਜੀ, ਪਰਮਾਤਮਾ ਦਾ ਸਿਰ ਤੇ ਹੱਥ ਹੈ, ਆਈਂ ਤਕੜੇ ਹੋ ਕੇ ਜੀ ਜਾਨ ਲਾ ਕੇ ਮਿਹਨਤ ਕਰੋ ਤੇ 2027 ਚ ਸਰਕਾਰ ਵੀ ਪਰਮਾਤਮਾ ਪਾਲੇ ਚ ਲੈ ਜੂਗੀ, ਸ਼੍ਰੋਮਣੀ ਅਕਾਲੀ ਦਲ ਨੂੰ ਉਹ ਸੀਟ ਜਿੱਤ ਕੇ ਦੇਊਗੀ। ਉਸ ਡਰ ਕਰਕੇ ਉਹਨਾਂ ਨੇ ਦਬਾਉਣਾ ਚਾਹਿਆ, ਪਰਚੇ ਪਾਏ, ਪਰਮਾਤਮਾ ਨੇ ਮਿਹਰ ਕੀਤੀ, ਹਰ ਪਰਚੇ 'ਚ ਬੇਲ ਮਿਲੀ। ਪਰ ਫਿਰ ਵੀ ਜਦੋਂ ਥਾਣੇ ਵਿੱਚ ਗਏ, ਉਹਨਾਂ ਨੇ ਇੱਕ ਨਜਾਇਜ਼ ਪਰਚੇ ਵਿੱਚ ਉਹਨਾਂ ਨੂੰ ਨਾਮਜ਼ਦ ਕਰਕੇ ਥਾਣੇ ਵਿੱਚ ਰਾਤ ਲਵਾਈ। ਪਰ ਪਰਮਾਤਮਾ ਨੇ ਸਿਰ ਤੇ ਹੱਥ ਰੱਖਿਆ। ਉੱਥੇ ਹੀ ਮੈਂ ਆਪਣੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਧੰਨਵਾਦ ਕਰੂੰਗਾ, ਅਕਾਲੀ ਦਲ ਦੀ ਲੀਗਲ ਟੀਮ ਦਾ ਵੀ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਰਾਤ ਨੂੰ 4 ਵਜੇ ਤੱਕ ਕੋਰਟ ਖੁਲ੍ਹਾ ਕੇ ਤੇ ਕੋਰਟ ਨੇ ਨਿਆਂ ਕੀਤਾ ਤੇ ਉਹ ਭੈਣ ਨੂੰ ਬਾਹਰ ਆਉਣ ਦਿੱਤਾ। ਨਾਲ ਹੀ ਮੈਂ ਭੈਣ ਦਾ ਵੀ ਧੰਨਵਾਦ ਕਰੂੰਗਾ, ਉਹ ਸਾਡੇ ਨਾਲ ਗੁਰੂ ਹਰਸਹਾਏ ਵਿੱਚ ਵੀ ਇੱਕ ਦਿਹਾੜੀ ਪੂਰੀ ਲਾ ਕੇ ਗਏ ਆ। ਜਦੋਂ ਉਹਨਾਂ ਨੂੰ ਪਤਾ ਚੱਲਿਆ ਵੀ ਸ਼੍ਰੋਮਣੀ ਅਕਾਲੀ ਦਲ ਗੁਰੂ ਹਰਸਹਾਏ ਦੇ ਲੀਡਰਾਂ ਤੇ ਵੀ ਇਹੀ ਕੁਝ ਚੱਲ ਰਿਹਾ ਹੈ, ਉਹਨਾਂ ਤੇ ਵੀ ਨਜਾਇਜ਼ ਪਰਚੇ ਹੋ ਰਹੇ ਹੈ, ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਹੋਇਆ ਹੈ, ਅੱਗੇ ਸਾਡੇ ਤੇ ਵੀ ਪਰਚੇ ਹੋ ਗਏ। ਉਹ ਭੈਣ ਦਾ ਫੋਨ ਆਇਆ ਕਿ ਮੈਂ ਵੀ ਇੱਥੇ ਆ ਕੇ ਆਪਦੀ ਗੱਲ ਵੀ ਰੱਖਣਾ ਚਾਹੁੰਦੀ ਹਾਂ ਤੇ ਤੁਹਾਡੇ ਨਾਲ ਸਾਥ ਦੇਣਾ ਚਾਹੁੰਦੀ ਹਾਂ ਸਰਕਾਰ ਦੇ ਉਲਟ।
ਆਵਾਜ਼ ਚੁੱਕ।
27 ਦੇ ਵਿੱਚ ਤੁਹਾਡੇ ਨਾਮ ਦੀ ਚਰਚਾ ਇੱਕ ਯੰਗ ਚਿਹਰੇ ਦੇ ਰੂਪ 'ਚ ਬਹੁਤ ਜ਼ਿਆਦਾ ਹੋ ਰਹੀ ਹੈ ਗੁਰੂ ਹਰਸਹਾਇ ਵਿਧਾਨ ਸਭਾ ਦੇ ਵਿੱਚ, ਕੀ ਤੁਸੀਂ ਤਿਆਰ ਹੋ?
ਬਿਲਕੁਲ ਜੀ, ਪੂਰਾ ਤਿਆਰ ਹੈ। ਜਿਵੇਂ 2022 ਵਿੱਚ ਮਿਹਨਤ ਕੀਤੀ, 2027 ਵਿੱਚ ਵੀ ਮਿਹਨਤ ਕਰਾਂਗੇ। 2017 ਤੋਂ ਲਗਾਤਾਰ ਮੈਂ ਵਿਚਰਨਾ ਸ਼ੁਰੂ ਕੀਤਾ ਹੈ। ਜਿਵੇਂ ਪਹਿਲਾਂ ਮਿਹਨਤ ਕਰਦੇ ਆਏ ਹਾਂ, ਉਸ ਤੋਂ ਵੀ ਜੀ ਜਾਨ ਵੱਧ ਲਾ ਕੇ ਮਿਹਨਤ ਕਰਾਂਗੇ। ਪਰਮਾਤਮਾ ਮਿਹਰ ਕਰੂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸੀਟ ਜਿਤਾ ਕੇ ਉਹਨਾਂ ਦੀ ਝੋਲੀ ਪਾਵਾਂਗੇ। ਸਰਦਾਰ ਵਰਦੇਵ ਸਿੰਘ ਨੋਨੀ ਮਾਨ ਨੂੰ ਇੱਥੋਂ ਐਮਐਲਏ ਬਣਾ ਕੇ ਵਿਧਾਨ ਸਭਾ ਵਿੱਚ ਭੇਜਾਂਗੇ।
ਤੁਸੀਂ ਹਾਲੇ ਦੂਰ ਰਹੋਗੇ ਪੋਲਿਟਿਕਸ ਤੋਂ ਫਿਰ?
ਮੈਂ ਬਾਈ ਜੀ ਤੁਰਿਆ ਫਿਰਦਾ, ਤੁਸੀਂ ਦੱਸੋ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ।
ਲੋਕਾਂ ਦੇ ਵਿੱਚ ਇਹ ਚਰਚਾ ਹੈ, ਲੋਕਾਂ ਦੇ ਵਿੱਚ ਇਹ ਚਰਚਾ ਹੈ ਕਿ 27 ਦੇ ਵਿੱਚ ਤੁਸੀਂ ਗੁਰੂ ਹਰਸਹਾਇ ਤੋਂ ਅਕਾਲੀ ਦਲ ਦੇ ਕੈਂਡੀਡੇਟ ਹੋਵੋਗੇ।
ਦੇਖੋ ਜੀ, ਲੋਕਾਂ ਦਾ ਆਦੇਸ਼ ਸਿਰ ਮੱਥੇ, ਜੋ ਲੋਕ ਹੁਕਮ ਕਰਨਗੇ ਉਹ ਹੋਊਗਾ, ਪਰ ਪਾਰਟੀ ਵਰਕਰ ਤੇ ਲੋਕ ਸਾਰੇ ਸਰਦਾਰ ਵਰਦੇਵ ਸਿੰਘ ਨੋਨੀ ਮਾਨ ਨੂੰ ਚਾਹੁੰਦੇ ਆ। ਜਿੱਦਣ ਉਹਨਾਂ ਨੇ ਮੈਨੂੰ ਹੁਕਮ ਕੀਤਾ, ਮੈਂ ਭੱਜਦਾ ਨਹੀਂ ਕਿਸੇ ਦਾ।
ਹਰਪਿੰਦਰ ਜੀ ਗੱਲਾਂ ਗੋਲ ਗੋਲ ਕਰ ਗਏ, ਆਪਦੇ ਇਲੈਕਸ਼ਨ ਲੜਨ ਤੋਂ ਮਨਾ ਵੀ ਨਹੀਂ ਕੀਤਾ ਤੇ ਹਾਮੀ ਵੀ ਨਹੀਂ ਭਰੀ। ਸੱਚੀ।
ਧੰਨਵਾਦ।